ਅਗਵਾਈ ਕਰੇਗੀ। ਲਓ ਅੱਜ ਦੇ ਖੇਡ ਮੇਲੇ ਦੀ ਪਹਿਲੀ ਕਬੱਡੀ ਪਾਉਣ ਦੇ ਲਈ ਲਓ ਟਵਿੰਕਲ ਤਿਆਰ ਹੈ। ਵੇਟ ਲਿਫਟਿੰਗ ਕਰਦੀ ਕਰਦੀ ਕਬੱਡੀ ਵਾਲੇ ਪਾਸੇ ਆ ਗਈ ਤੇ ਨਿਊਜ਼ੀਲੈਂਡ ਦੇ ਵਿੱਚ ਵੀ ਬਹੁਤ ਤਕੜਾ ਖੇਡੀ, ਚਰਚੇ ਵਰਲਡ ਕੱਪ ਦੇ ਵਿੱਚ ਇਹਨਾਂ ਖਿਡਾਰਨਾਂ ਦੇ। ਲਓ ਪਾਈ ਹੋਈ ਕਬੱਡੀ ਚਾਰ ਇਧਰਲੇ ਪਾਸੇ ਪਹਿਲੀ ਕਬੱਡੀ ਦੇ ਦੇਖਦੇ ਆ। ਔਰ ਰਿਤੂ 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 ਰਿਤੂ, ਇਹ ਹਰਿਆਣੇ ਦੀ ਅੱਜ ਦੇ ਟਾਈਮ ਦੀ ਬੜੀ ਟੌਪ ਦੀ ਖਿਡਾਰਨ ਹੈ। ਇਹ ਬੱਲੇ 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 ਹੋ ਗਈ ਹੈ। ਪਹਿਲੀ ਕਬੱਡੀ, ਪਹਿਲਾ ਜਫਾ, ਪਹਿਲੀ ਕਬੱਡੀ ਤੇ ਇਹ ਤਾੜੀਆਂ ਤਾੜੀਆਂ ਤਾੜੀਆਂ, ਉਹ ਤਾੜੀਆਂ ਜ਼ੋਰਦਾਰ। ਇਹ ਪਹਿਲਾ ਹਰਿਆਣੇ ਵਾਲਿਆ ਲਾਤਾ। ਇਧਰਲੇ ਪਾਸੇ ਪੈ ਗਈ ਕਬੱਡੀ। ਪੜਾਚਾ ਸਾਹਿਬ ਕਰੋ ਸਿਫਤਾਂ।
ਲਓ ਇਧਰਲੇ ਪਾਸੇ ਕਹਿੰਦੇ ਹਰਿਆਣੇ ਦੀ ਮੇਰੇ ਵੀਰਿਓ ਇਹ ਸੀਮਾ ਹੈ, ਸੀਮਾ ਦੀ ਪਈ ਹੋਈ ਕਬੱਡੀ। ਦੂਜੇ ਪਾਸੇ ਤਗੜਾ ਜੱਫਾ ਕਰਮੀ ਆ ਲੱਗਦਾ ਯੋਰ ਕਿ ਸਮੇਂ ਦੇ ਲੋਕੋ ਤੋੜ ਦਿਓ ਕਹਾਵਤ ਦੀ ਜੰਜੀਰ ਨੂੰ, ਮੁੰਡੇ ਲਈ ਨਾ ਪੂਜੋ ਕਿਸੇ ਲਾਲਾਂ ਵਾਲੇ ਪੀਰ ਨੂੰ। ਧੀ ਜੰਮੀ ਜਦੋਂ ਮੱਥੇ ਵੱਟ ਪਾਵੇਂਗਾ, ਹੋਵੇਂਗਾ ਤੂੰ ਵੀ ਸੱਚਾ ਜੱਟ ਨਹੀਂ।
ਇੱਕ ਬੇਨਤੀ ਹੈ ਜਿਹੜੀਆਂ
ਅੱਜ ਦਿਓ ਸੈਰੋ ਤੁਸੀਂ ਕਹਿ ਦਿਓ ਜਮਾਨੇ ਨੂੰ, ਧੀਆਂ ਪੁੱਤਾਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ।
ਪੜਾਚਾ ਸਾਹਿਬ ਗੱਡੀ ਰਸਤੇ ਦੇ ਵਿੱਚ ਖੜੀ ਆ, ਬੇਨਤੀ ਹੈ ਗੱਡੀ ਜਿਹੜੀ ਜ਼ਰੂਰ ਸਾਈਡ ਤੇ ਕਰ ਦਿਓ। ਇਧਰ ਦੇ ਪਾਸੇ ਕਰਮੀ ਇੱਕ ਟਾਪ ਦੇ ਪੈੜ ਦਾ ਵਾਅਦਾ ਕਰ ਦਿੱਤਾ। ਜਿਹੜੀਆਂ ਗੱਡੀਆਂ ਰਸਤੇ ਦੇ ਵਿੱਚ ਖੜੀਆਂ ਨੇ ਉਹ ਬੇਨਤੀ ਹੈ ਵੀਰਾਂ ਨੂੰ ਕਿ ਥੋੜੀਆਂ ਥੋੜੀਆਂ ਸਾਈਡ ਤੇ ਕਰ ਲਈਏ, ਕਿਉਂਕਿ ਵੀਰਾਂ ਨੇ ਗੱਡੀਆਂ ਕੱਢਣੀਆਂ। ਇਹਨੀ ਇੱਕ ਭਰਾ ਬਣ ਕੇ ਇਹ ਜ਼ਰੂਰ ਨੋਟ ਕਰ ਦਿਓ, ਜਾਂ ਜਿਹੜੀਆਂ ਗੱਡੀਆਂ ਉਹਨਾਂ ਦੇ ਨੰਬਰ ਦੱਸ ਦਿਓ, ਉਹ ਸਾਈਡ ਤੇ ਕਰਵਾ ਦਈਏ।
ਲਓ ਆਸਾ ਦੀ ਪਈ ਹੋਈ ਰੇਡ, ਸ਼ਾਨਦਾਰ ਪੁਆਇੰਟ।
ਪੈਟ ਵੀ ਉੱਪਰ ਚੜੇਗਾ ਹੁਣ, ਪੈਟ ਦੇ ਵੀ ਉੱਪਰ ਚੜਨਾ ਉੱਡਣਾ ਹੈ, ਉਹ ਵੀ ਦੇਖਣ ਯੋਗ ਹੋਣਾ ਹੈ।
ਆਸਾ ਹਰਿਆਣੇ ਵਾਲੀ ਸ਼ਾਨਦਾਰ ਪੁਆਇੰਟ। ਟਵਿੰਕਲ ਆ ਗਈ ਹੈ, ਇਹਦਾ ਧਾਰੀਵਾਲ ਦੇ ਲਾਗੇ ਕੋਟ ਸੰਤੋਖ ਰਾਏ ਪਿੰਡ ਆ ਮੇਰੇ ਵੀਰਿਓ। ਆਹ ਕੁੜੀ ਜਿਹੜੀ ਰੇਡ ਪਾਉਂਦੀ ਹੈ ਇਹ ਜ਼ਿਲ੍ਹਾ ਗੁਰਦਾਸਪੁਰ ਦੀ ਮਟਿਆਰ, ਪਰ ਦੂਜੇ ਪਾਸੇ ਤਗੜਾ ਜੱਫਾ ਰੀਤੂ ਲਾਉਣ ਦੇ ਲਈ ਆਹ ਬੱਲੇ ਬੱਲੇ ਕਰਵਾਉਂਦੀ ਹੈ, ਕਿਉਂਕਿ ਗੁਰਦਾਸਪੁਰ ਦੀਆਂ ਮਾਵਾਂ ਦਾ ਸੁਨਿਆਰੀ ਇਤਿਹਾਸ ਹੈ। ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀ ਪਾਉਂਦੀਆਂ ਨੇ, ਉੱਚਾ ਸੁੱਟ ਕੇ ਬੋਝਦੇ ਨੇਜਿਆਂ ਤੇ ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ। ਤਗੜਾ ਜੱਫਾ ਲੱਗਦਾ ਹੋਇਆ ਹਰਿਆਣੇ ਦੀ ਸੋਰੀ ਆ ਬੱਲੇ ਬੱਲੇ ਕਰਵਾ ਗਈ ਹੈ, ਬੱਲੇ ਬੱਲੇ ਕਰਵਾ ਗਈ ਹੈ। ਰੇਡ ਪਾਉਣ ਦੇ ਲਈ ਸੀਮਾ ਆ ਗਈ ਹੈ।
ਲਾ ਸੀਮਾ ਦੀ ਕਬੱਡੀ ਪੈ ਰਹੀ ਇਧਰਲੇ ਪਾਸੇ ਚਾਰ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ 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 ਕਮਾਲ ਕਰੂ, ਪਰ ਪੁਆਇੰਟ ਦੇਖਦੇ ਆਂ ਇਹ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਆਇਆ। ਕਰਮੀ ਤਿਆਰ ਹੈ ਕਬੱਡੀ ਪਾਉਣ ਦੇ ਲਈ। ਇਧਰਲੇ ਪਾਸੇ ਜਗਤਪੁਰ ਦੀ ਖੇਡ ਕਲੱਬ ਹੈ। ਆ ਖਿਡਾਰਾਂ ਦੇ ਵੀ ਚਰਚੇ ਵਰਲਡ ਕੱਪ ਦੀਆਂ ਗਰਾਊਂਡਾਂ ਦੇ ਵਿੱਚ ਹੋਏ, ਜਦ ਪੀਟੀਸੀ ਦੇ ਵਰਲਡ ਕੱਪ ਹੋਇਆ ਤੇ ਲੜਕੀਆਂ ਦੀ ਕਬੱਡੀ ਨੂੰ ਬਹੁਤ ਵੱਡਾ ਮਾਣ ਮਿਲਿਆ। ਇਧਰ ਹਰਿਆਣੇ ਵਾਲੀਆਂ ਚਾਰ, ਲਾਕਾ ਸੋਨੀਪਤ ਦਾ ਟੱਕਰ ਕਰਮੀ ਦੇ ਨਾਲ।
ਇਹ ਬੱਲੇ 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 ਬੱਲੇ, ਇਹ ਕਮਾਲ ਕਮਾਲ ਹੁੰਦੀ ਹੈ। ਉਹ ਤਾੜੀਆਂ ਮਾਰ ਦੋ ਮਾਝੇ ਵਾਲੇ ਇੱਕ ਵਾਰ ਜ਼ੋਰਦਾਰ।
ਤਾੜੀਆਂ ਮਾਰ ਦਿਓ, ਇਹ ਕਰਮੀ ਹੈ, ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦੀ ਹੋਈ। ਆ ਮਾਣ ਹੈ ਖੇਡ ਮੈਦਾਨਾਂ ਦਾ ਸ਼ਿੰਗਾਰ ਬੜੀਆਂ ਮੇਰੇ ਵੀਰੋ। ਇਹ ਕੁੜੀਆਂ ਚਿੜੀਆਂ ਨੇ ਪਰ ਪਰ ਨਹੀਂ ਹੁੰਦੇ ਕੁੜੀਆਂ ਦੇ, ਇਹ ਪੇਕੇ ਸਹੁਰੇ ਹੁੰਦੇ ਪਰ ਘਰ ਨਹੀਂ ਹੁੰਦੇ ਕੁੜੀਆਂ ਦੇ। ਆਸਾ ਬੱਲੇ ਬੱਲੇ ਕਰਵਾਉਣ ਦੀ ਜੁਰਤ ਰੱਖਦੀ ਹੈ ਖੇਡ ਮੈਦਾਨ ਦੇ ਵਿੱਚ ਕੋਟ ਸੰਤੋਖ ਰਾਏ ਵਾਲੀ ਟਵਿੰਕ।
ਟਵਿੰਕਲ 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 ਫੇਰ ਕਬੱਡੀ ਪਾਉਣ ਦੇ ਲਈ ਵਧਦੀ ਹੋਈ। ਇਧਰ ਦੇ ਪਾਸੇ ਪਹਿਲਾਂ ਦੇਖਦੇ ਆ ਰਿਤੂ ਨੇ ਜੱਫੇ ਭਰ ਕੇ ਕਮਾਲ ਕਰ ਦਿੱਤੀ ਹੈ। ਰਿਤੂ ਹਰਿਆਣੇ ਦੀ ਕਹਿੰਦੇ ਟੌਪ ਦੀਆਂ ਖਿਡਾਰਨਾਂ ਦੇ ਵਿੱਚ ਚਰਚੇ ਹੈ, ਪਰ ਟਵਿੰਕਲ ਦੇ ਵੀ ਚਰਚੇ ਰਹਿੰਦੇ ਆ। ਹੁਣ ਦੇਖਾਂਗੇ ਟੱਕਰ ਦੋ ਖਿਡਾਰਨਾਂ ਦੇ ਵਿਚਕਾਰ। ਉਹ ਧਰਤੀ ਰਸੂਲਪੁਰ ਦੀ, ਪੰਜਾਬ ਤੇ ਹਰਿਆਣਾ ਭਿੜਦਾ, ਪੰਜਾਬ ਤੇ ਹਰਿਆਣਾ ਭਿੜਦਾ। ਇਹ ਬੱਲੇ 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 ਬੱਲੇ, ਤੇ ਟਵਿੰਕਲ ਇੱਕ ਟੌਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ ਖਿਡਾਰਨ ਸੀਮਾ ਤਿਆਰ ਹੈ। ਇਧਰ ਦੇ ਪਾਸੇ ਚਾਰ ਨੇ, ਸੁਮਨ, ਮਨੀਸ਼ਾ, ਲక్ష్ਮੀ, ਤਾਰਾ। ਹੁਣ ਦੇਖਾਂਗੇ ਚਾਰਾਂ ਚੋਂ ਕੌਣ ਕਰਾਵੇਗਾ ਬੱਲੇ ਬੱਲੇ। ਲੈ ਵੀ ਲਵਲੀ ਆ ਜਾ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਵੇਰੇ ਵਾਲੇ ਲਵਲੀ ਦਾ ਸਨਮਾਨ ਬਿੱਲਾ ਤੋਲਾ ਨੰਗਰ ਪਵਿੱਤਰ ਸ਼ੀਨਾ ਗੁਰਸੇਵਕ ਭਰਾ ਹੁਣੀ ਕਹਿੰਦੇ ਆਪਾਂ ਪਹਿਲਾਂ ਕਰ ਦੇਣਾ ਹੈ। ਲੈ ਵੀ ਵੇਰੇ ਵਾਲਿਆ ਆ ਜਾ, 10,000 ਦਿੱਤਾ ਜਾਣਾ, ਬਿੱਲੇ ਭਰਾ ਹੁਣੀ ਆਏ ਹੋਏ ਆ।
ਲਓ ਸਾਹਮਣੇ ਕਰਮੀ ਤਿਆਰ ਬਰ ਤਿਆਰ ਰੇਡ ਪਾਉਣ ਦੇ ਲਈ ਮੇਰੇ ਵੀਰੋ। ਇਹ ਕਰਮੀ ਹੈ ਕਿ ਸਾਡਾ ਵੀ ਚਿੱਤ ਕਰਦਾ ਅਮੜੀਏ, ਵੱਜਣ ਬਾਬਲ ਬੂਹੇ ਸੇਰੇ, ਆਵਣ ਖੁਸਰੇ ਲੈਣ ਵਧਾਈਆਂ ਅੰਮੀਏ ਬੇੜੇ ਤੇਰੇ। ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ। ਇਹ ਚੰਦਰਾ ਜੱਗ ਗਾਉਣ ਦਿੰਦਾ ਨੇ, ਪੁੱਤਾਂ ਤੋਂ ਪਹਿਲਾਂ ਧੀਆਂ ਤਾਈਆਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੇ। ਇਹ ਦੀਪਕ ਹੈ, ਇਹ ਹਰਿਆਣੇ ਦੀ ਸੋਰੀ, ਪਰ ਦੂਜੇ ਪਾਸੇ ਕਰਮੀ ਆ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜ ਗਈ ਹੈ। ਜੇਕਰ ਧੀ ਨਹੀਂ ਜੰਮੋਗੇ, ਨਾ ਮਾਂ ਦਾ ਰਿਸ਼ਤਾ, ਨਾ ਚਾਚੀ ਦਾ ਰਿਸ਼ਤਾ, ਨਾ ਤਾਈ ਦਾ ਰਿਸ਼ਤਾ, ਦੁਨੀਆ ਦੇ ਸਾਰੇ ਰਿਸ਼ਤੇ ਖਤਮ ਹੋ ਜਾਣਗੇ, ਕਿਉਂਕਿ ਧੀਆਂ ਨਾਲ ਸੰਸਾਰ ਹੈ, ਧੀਆਂ ਨਾਲ ਜੱਗ ਹੈ। ਕਿ ਮੈਨੂੰ ਕੁੱਖ 'ਚ ਨਾ ਕਤਲ ਕਰਾ ਨੀ ਮਾਂ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ ਨੀ ਮਾਂ ਮੇਰੀਏ। ਰੇਡ ਪਾਉਣ ਦੇ ਲਈ ਕੋਟ ਸੰਤੋਖ ਰਾਏ ਵਾਲੀ ਆ ਟਵਿੰਕਲ ਵਾਧੀ ਹੋਈ ਆ ਰੇਡ ਪਾਉਣ ਦੇ ਲਈ ਮੇਰੇ ਵੀਰਿਓ।
ਲਓ ਟਵਿੰਕਲ ਟਵਿੰਕਲ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਇਧਰ ਦੇ ਪਾਸੇ ਟਵਿੰਕਲ ਇੱਕ ਟੌਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਖਿਡਾਰਨਾ ਕਹਿੰਦੇ ਅੱਜ ਪੰਜਾਬ ਦੀ ਟੀਮ ਹੈ, ਨਾਲ ਹਰਿਆਣੇ ਦੀ ਟੀਮ ਹੈ, ਜਗਤਪੁਰ ਦੀ ਟੀਮ ਖੇਡਦੀ ਹੈ। ਇਧਰ ਦੇ ਪਾਸੇ ਜਗਤਪੁਰ ਦੀ ਟੀਮ ਹੈ, ਪ੍ਰੋਪਰ ਨਿਊਜ਼ੀਲੈਂਡ ਦੇ ਵਿੱਚ ਵੀ ਖੇਡਣ ਜਾਂਦੀ ਹੈ, ਵਿਦੇਸ਼ਾਂ ਦੇ ਵਿੱਚ ਵੀ ਚਰਚੇ ਹੁੰਦੇ ਆ, ਆਹ ਹਰਿਆਣੇ ਵਾਲਿਆਂ ਦੇ ਵੀ ਚਰਚੇ ਆ। ਇਹ ਪਾਈ ਹੋਈ ਕਬੱਡੀ ਦੇ ਉੱਪਰ ਦੇਖਦੇ ਆ, ਆਹ ਸੀਮਾ ਇੱਕ ਟਾਪ ਦੇ ਪੁਆਇੰਟ ਦਾ ਫੇਰ ਵਾਧਾ ਕਰ ਦਿੱਤਾ ਹੈ। ਕਰਮੀ ਤਿਆਰ ਹੈ ਕਬੱਡੀ ਪਾਉਣ ਦੇ ਲਈ। ਮੈਂ ਬੇਨਤੀ ਕਰਾਂਗਾ ਓਪਨ ਦੀਆਂ ਦੋਨੇ ਟੀਮਾਂ
ਜਲਦੀ ਆ ਜਾਣ, ਜਲਦੀ ਆ ਜਾਣ, ਜਲਦੀ ਆ ਜਾਣ। ਉਧਰ ਜੋਤੀ ਸਰਪੰਚ ਬੰਬ ਪਿੰਡ ਵਾਲਾ ਭਰਾ ਯਾਰਾਂ ਦਾ ਯਾਰ ਹੈ, ਸਾਡੇ ਭਰਾ ਪਹੁੰਚੇ ਹੋਏ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਗੁਰਸਿੰਦਰ ਚਾਲ ਸਾਡੇ ਸਰਪੰਚ ਸਾਹਿਬ ਦੇ ਨਾਲ ਬੜੀ ਕਰੀਬੀ ਰਿਸ਼ਤੇਦਾਰੀ ਵੀ ਹੈ ਤੇ ਜੋਤੀ ਸਰਪੰਚ ਪਿੰਡ ਬੰਬ ਪਿੰਡ ਵਾਲਾ ਭਰਾ ਪਹੁੰਚਾ ਹੋਇਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ। ਆਸਾ ਰੇਡ ਪਾਉਣ ਦੇ ਲਈ ਵਾਧੀ ਹੋਈ ਹੈ।
ਲਾ ਆਸ਼ਾ, ਆਸ਼ਾ ਫਿਰ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਜਸਪਾਲ ਸਿੰਘ ਜੀ ਨਵਾਂ ਪਿੰਡ, ਜਿਨ੍ਹਾਂ ਨੇ ਕੱਲ ਨੂੰ ਅਜੀਤ ਅਖਬਾਰ ਦੇ ਵਿੱਚ, ਰੋਜ਼ਾਨਾ ਅਜੀਤ ਦੇ ਵਿੱਚ ਵੀ ਇਹ ਮੇਲੇ ਬਾਰੇ ਛਾਪ ਦੇਣਾ ਹੈ। ਬਹੁਤ ਸਤਿਕਾਰਯੋਗ ਨੇ, ਧੰਨਵਾਦ ਹੈ। ਸਰਦਾਰ ਜਸਪਾਲ ਸਿੰਘ ਜੀ ਨਵਾਂ ਪਿੰਡ, ਰੋਜ਼ਾਨਾ ਅਜੀਤ ਅਖਬਾਰ ਤੋਂ ਪਹੁੰਚੇ ਹੋਏ ਹੈ। ਬਹੁਤ ਵੱਡਾ ਧੰਨਵਾਦ ਹੈ। ਪੰਜਾਬ ਦੇ ਵੱਡੇ ਮੇਲੇ ਦੇ ਉੱਪਰ ਦੁਨੀਆ ਦੀ ਵੱਡੀ ਵੈਬਸਾਈਟ kabaddi365.com ਜੁੜੀ ਹੋਈ ਹੈ। ਇਹ ਪਾਈ ਹੋਈ ਕਬੱਡੀ ਟਵਿੰਕਲ ਦੀ। ਹੁਣ ਦੇਖਾਂਗੇ ਚਾਰ, ਇਹ ਹੋਊ ਕਮਾਲ, ਫੜਿਆ ਗੁੱਟ, ਇਹ ਬੱਲੇ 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 ਬੱਲੇ।
ਇਹ ਦੀਪਕ ਹੈ, ਆ ਸੋਹਣੀ ਪੱਤ ਵਾਲੀ ਮੇਰੇ ਵੀਰੋ, ਦੀਪਕ ਦੀਪਕ ਹਰਿਆਣਾ ਦੀ ਸੋਰੀ। ਉਹ ਤਾੜੀਆਂ ਬਾਰੇ ਕੀ ਖਿਆਲ ਆ?
ਏ ਮਾਝੇ ਵਾਲਿਓ, ਤਾੜੀ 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 ਤਾੜੀ, ਤੁਗਰੀ ਨਹੀਂ ਚਾਹੀਦੀ ਤਾੜੀਆਂ। ਇਹ ਟਵਿੰਕਲ ਦੇ ਗੋਡੇ ਤੇ ਸੱਟ ਲੱਗੀ ਹੋਈ ਹੈ, ਇਹਦਾ ਗੋਡਾ ਵੀ ਖਰਾਬ ਆ, ਪਰ ਫਿਰ ਵੀ ਕੌਡੀਆਂ ਸੋਹਣੀਆਂ ਪਾ ਰਹੀ ਹੈ। ਇਹ ਕਰ ਟਵਿੰਕਲ ਦੇ ਲਈ ਤਾੜੀਆਂ ਮਾਰ ਦੋ ਜ਼ੋਰਦਾਰ। ਇਹ ਪੰਜਾਬ ਦੀਆਂ ਸ਼ੇਰ ਬੱਚੀਆਂ। ਇਧਰ ਦੇ ਪਾਸੇ ਫਿਰ ਤੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਆ।
ਉਧਰ ਡਾਕਟਰ ਅਮਰ ਰਸੂਲਪੁਰ ਦਾ ਧੰਨਵਾਦ। ਉਧਰ ਬਿੱਲਾ ਉਗਰ ਔਲਖ ਵਾਲਾ ਸਾਡਾ ਭਰਾ, ਨਾਲ ਹਰਮਨ ਬਟਾਲਾ, ਚਾਂਦ ਚੌਧਰੀ, ਨਾਲ ਨਿੱਕਾ ਗਿੱਲ, ਗਗਨ ਚਾਲ, ਹਰਮਨ ਚਾਲ, ਦੀਪੂ ਸੋਲ, ਅਮਰਤ ਬੱਲਾ ਸਾਡਾ ਵੀਰ, ਤਜਿੰਦਰ ਸੋਲ, ਰੋਬਨ ਅਬੇ ਚਾਲ ਤੇ ਨਾਲ ਦਮਨ ਚਾਲ ਸਾਡਾ ਭਰਾ, ਵਿੱਕੀ ਕੋਟਲਾ ਤੇ ਨਾਲ ਗੋਬਿੰਦ ਬੁੱਟਰ ਸਾਡਾ ਵੀਰ। ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਇਹ ਜਿੰਨੇ ਵੀ ਭਰਾ ਪਹੁੰਚ ਰਹੇ ਹੈ, ਪਰ ਰੇਡ ਪਾਉਣ ਦੇ ਲਈ ਆਹ ਕੁੜੀ ਮੇਰੇ ਵੀਰੋ ਆਸਾ ਹੈ, ਇਹ ਹਰਿਆਣੇ ਦੀ ਸੋਰੀ ਆਹ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜਦੀ ਹੋਈ, ਇੱਕ ਅੰਕ ਦਾ ਵਾਧਾ ਕਰਦੀ ਹੋਈ, ਅੱਡੀ ਮਾਰ ਕੇ ਲੰਘੂਗੀ ਦਰ ਤੇਰਾ ਕਿ ਪੈਰਾਂ ਨੂੰ ਕਢਾ ਦੇ ਝਾਂਜਰਾਂ। ਟਵਿੰਕਲ ਫੇਰ ਆ ਗਈ ਹੈ।
ਲਾ ਟਵਿੰਕਲ ਫੇਰ ਤਿਆਰ ਹੈ ਕਬੱਡੀ ਪਾਉਣ ਦੇ ਲਈ, ਟਵਿੰਕਲ ਫਿਰ ਤਿਆਰ ਹੈ। ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆਂ, ਰਸੂਲਪੁਰ ਦਾ ਮੇਲਾ ਚੱਲਦਾ ਹੈ, ਪਹਿਲਾ ਮੈਚ ਚੱਲਦਾ, ਉੱਪਰ ਦੀਆਂ ਟੀਮਾਂ ਆਉਣ ਜਲਦੀ ਦੇ ਨਾਲ। ਇੱਧਰ ਟਵਿੰਕਲ, ਟਵਿੰਕਲ, ਏ ਬੱਲੇ ਬੱਲੇ ਹੋਈ ਜਾਂਦੀ ਹੈ, ਉਹ ਬੱਲੇ ਬੱਲੇ ਹੋਈ ਜਾਂਦੀ ਹੈ। ਉਹ ਹੋ ਗਈ ਕਮਾਲ ਇਧਰਲੇ ਪਾਸੇ, ਉਹ ਫੜਿਆ ਗੁੱਟ ਲੱਗਦਾ ਯੋਰ, ਇਹ ਕਮਾਲ ਹੋ ਜਾਣੀ ਹੈ। ਇਹ ਤਾੜੀਆਂ ਤਾੜੀਆਂ ਤਾੜੀਆਂ, ਉਹ ਤਾੜੀਆਂ ਫੇਰ, ਤਾੜੀਆਂ ਫੇਰ। ਅੱਜ ਟਵਿੰਕਲ ਬੱਕੇ ਕਮਾਲ ਕਰ ਦਿੱਤੀ ਹੈ, ਬਹੁਤ ਸੋਹਣੀਆਂ ਕਬੱਡੀਆਂ ਪਾ ਰਹੀ ਹੈ। ਬੇਨਤੀ ਓਪਨ ਦੀਆਂ ਟੀਮਾਂ ਤਿਆਰੀ ਰੱਖਣ। ਲੈ ਵੀ ਗੁਰਦਾਸਪੁਰੀਆ
ਉਧਰ ਸੀਮਾ। ਆਓ ਵੇਖਾਂਗੇ ਰੇਡ ਪਾਉਣ ਦੇ ਲਈ ਵਧੀ ਹੋਈ ਬਿੱਲਾ ਉਗਰ ਔਲਖ, ਹਰਮਨ ਬਟਾਲਾ, ਚਾਂਦ ਚੌਧਰੀ, ਨਿੱਕਾ ਗਿੱਲ, ਗਗਨ ਚਾਲ, ਹਰਮਨ ਚਾਲ, ਦੀਪੂ ਸੋਲ, ਅਮਰਤ ਬੱਲਾ, ਤਜਿੰਦਰ ਸੋਲ, ਰੋਬਨ ਸਾਡਾ ਵੀਰ, ਅਬੇ ਚਾਲ, ਦਮਨ ਚਾਲ, ਵਿੱਕੀ ਕੋਟਲਾ ਤੇ ਨਾਲ ਗੋਬਿੰਦ ਬੁੱਟਰ। ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ।
ਬਹੁਤ ਬਹੁਤ ਧੰਨਵਾਦ ਹੈ।
ਰੇਡ ਪਾਉਣ ਦੇ ਲਈ ਕਰਮੀ
ਲਓ ਕਰਮੀ ਤਿਆਰ ਹੈ। ਕੱਥੂ ਨੰਗਲ ਦੀ ਟੀਮ ਦੇ ਮੇਨ ਸਪਾਂਸਰ ਨੇ ਆਸ਼ੂ ਬਟਾਲਾ, ਅਰਜਨ ਬਟਾਲਾ, ਵਿੱਕੀ ਬਟਾਲਾ, ਸ਼ੁਭਮ ਬਟਾਲਾ, ਅਣੀ ਬਟਾਲਾ, ਕਰਨ ਬਟਾਲਾ, ਇਹ ਸਾਜਣ ਦੇ ਯਾਰ ਨੇ। ਸਾਰਿਆਂ ਭਰਾਵਾਂ ਦਾ ਧੰਨਵਾਦ ਹੈ। ਇਧਰ ਦੇ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ ਰਿਤੂ ਨੇ ਕਰਮੀ ਨੂੰ ਵੀ ਜੱਫਾ ਲਾਤਾ। ਇਧਰਲੇ ਪਾਸੇ ਦੇਖਾਂਗੇ ਹੁਣ ਕੌਣ ਕਮਾਲ ਕਰੇਗੀ। ਸੁਮਨ ਗਿੱਲ, ਮਨੀਸ਼ਾ ਲక్ష్ਮੀ। ਇਹ ਆ ਕੀ ਬਣ ਗਿਆ, ਕੀ ਬਣ ਗਿਆ ਪੁਆਇੰਟ।
ਆਸਾ ਤੇ ਕਰਮੀ ਸ਼ਾਨਦਾਰ ਪੁਆਇੰਟ ਆਸਾ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਲੋਕ ਸੋਚਦੇ ਨੇ ਜੰਮਣ ਵਾਲੀ ਧੀ ਹੋ ਸਕਦਾ ਸਾਨੀਆ ਮਿਰਜ਼ਾ ਹੋਵੇ, ਹੋ ਸਕਦਾ ਕਲਪਨਾ ਚਾਵਲਾ ਹੋਵੇ। ਲੋਕ ਬਿਨ ਸੋਚੇ ਤੋਂ ਧੀ ਨੂੰ ਕੁੱਖ ਵਿੱਚ ਕਤਲ ਕਰਾ ਦਿੰਦੇ ਐ ਕਿ ਮੈਨੂੰ ਕੁੱਖ 'ਚ ਨਾ ਕਤਲ ਕਰਾ, ਨੀ ਮਾਂ ਮੇਰੀਏ ਮੈਨੂੰ ਜੱਗ ਵੇਖਣ ਦਾ ਚਾਅ, ਨੀ ਮਾਂ ਮੇਰੀਏ। ਸੁਮਨ ਗਿੱਲ ਦੀ ਪਈ ਹੋਈ ਰੇਡ, ਲੱਗਦਾ ਹੋਇਆ ਯੋਰ, ਕੁੜੀ ਹੱਸਦੀ ਨੱਚਦੀ ਟੱਪਦੀ, ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦੀ ਹੋਈ।
ਲਓ ਟੀਮ ਦੇ ਲਈ ਜੋੜ ਦਿੱਤਾ। ਹੁਣ ਵੇਖਾਂਗੇ ਚਾਰਾਂ ਦੇ ਵਿੱਚ ਇਧਰ ਦੇ ਪਾਸੇ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ। ਬੇਨਤੀ ਓਪਨ ਦੀਆਂ ਦੋਨੇ ਟੀਮਾਂ ਆਉਣ ਜਲਦੀ ਦੇ ਨਾਲ, ਓਪਨ ਦੀਆਂ ਦੋਨੇ ਟੀਮਾਂ। ਇਹ ਇਧਰਲੇ ਪਾਸੇ ਕਮਾਲ ਹੋਈ ਜਾਂਦੀ ਹੈ। ਇੱਕ ਟਾਪ ਦੇ ਪੁਆਇੰਟ ਦਾ ਵਾਧਾ ਖਿਡਾਰਨ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਕਰ ਦਿੱਤਾ ਹੈ। ਸੀਮਾ ਨਾਮ ਹੈ। ਇਧਰ ਕਰਮੀ ਤਿਆਰ ਹੈ ਕਬੱਡੀ ਪਾਉਣ ਦੇ ਲਈ। ਆ ਖਿਡਾਰਨ ਦੇ ਵੀ ਚਰਚੇ ਰਹਿੰਦੇ ਆ। ਹਰਿਆਣੇ ਵਾਲੀਆਂ ਦੇਖਦੇ ਆ, ਰਿਤੂ ਇੱਕ ਕੰਨੀ ਤੇ ਲੱਗੀ ਹੋਈ ਹੈ। ਇਹ ਰਿਤੂ ਫੇਰ, ਪਰ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ। ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਰਿਤੂ ਸੋਥਾ। ਸੋਥਾ ਪਿੰਡ ਹੈ, ਰਿਤੂ ਨਾਮ ਹੈ, ਇੰਟਰਨੈਸ਼ਨਲ ਖਿਡਾਰਨਾਂ ਦੇ ਵਿੱਚ ਨਾਮ ਆਉਂਦਾ ਹੈ, ਗੋਲਡ ਮੈਡਲਿਸਟ ਵੀ ਹੈ। ਇਧਰ ਪਾਈ ਹੋਈ ਕਬੱਡੀ
ਇਸ ਮੈਚ ਤੋਂ ਬਾਅਦ ਗੋਪੀ ਮੱਲਾ ਤੇ ਮਨਦੀਪ ਬਲਾ ਪਲਾਸੌਰ ਇਹ ਤਿਆਰ ਰਹਿਣ ਦੋਨੇ ਮੱਲ ਮੇਰੇ ਵੀਰੋ। ਇਸ ਮੈਚ ਤੋਂ ਬਾਅਦ ਕੁਸ਼ਤੀ ਵੀ ਹੋਵੇਗੀ। ਮੈਂ ਬੇਨਤੀ ਕਰਾਂਗਾ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਆਰ ਤੇਜਾ ਸਿੰਘ ਵਾਲਾ,
10,000 ਬਿੱਲਾ ਤੋਲਾ ਨੰਗਲ, ਇਹ ਸਾਡਾ ਭਰਾ ਨਾਲ ਪਵਿੱਤਰ ਸਿੰਘ ਹੈ, ਗੁਰਸੇਵਕ ਭਰਾ ਹੋਣੀ ਹੈ। ਲੈ ਵੀ ਗੁਰਸ਼ਿੰਦਰ ਸਰਪੰਚ ਦਈਏ 10,000।
ਇੰਦਰਵੀਰ ਚਾਲ ਤੇ ਨਾਲ ਔਰ ਸਾਡੇ ਪਵਿੱਤਰ ਸੀਨੇ ਹੋਣਾ ਵੱਲੋਂ ਅੱਜ ਕਹਿੰਦੇ ਆ ਨਗਦ ਰਾਸ਼ੀ ਦੇ ਨਾਲ 11,000 ਦੇ ਨਾਲ ਵੱਡਾ ਮਾਨ ਸਨਮਾਨ ਵੇਰੇ ਵਾਲੇ ਲਵਲੀ ਦਾ ਕੀਤਾ ਜਾ ਰਿਹਾ ਹੈ।
ਕੈਮਰਾਮੈਨ ਪੰਜਾਬ 7 ਟੀਵੀ ਦਾ ਕੈਮਰਾਮੈਨ, ਸੌਰੀ।
ਮੁੰਡਾ ਯੂਰਪ ਦੇ ਵਿੱਚ ਵੀ ਬੱਲੇ ਬੱਲੇ ਕਰਵਾ ਕੇ ਆਇਆ ਹੈ ਤੇ ਵੱਡਾ ਮਾਨ ਸਨਮਾਨ ਬਿੱਲਾ ਤੋਲਾ ਨੰਗਲ, ਪਵਿੱਤਰ ਸੀਨਾ, ਗੁਰਸੇਵਕ ਚਾਲ, ਇੰਦਰਵੀਰ ਚਾਲ ਤੇ ਨਾਲ ਗੁਰਸਿੰਦਰ ਸਾਡਾ ਚਾਲ ਭਰਾ, ਇਹਨਾਂ ਵੱਲੋਂ ਵੱਡੇ।
ਕੀਤਾ ਗਿਆ। ਤਾੜੀਆਂ ਮਾਰ ਦੋ ਲਵਲੀ ਦੇ ਵਾਸਤੇ, ਇਹ ਡਿਜ਼ਰਵ ਕਰਦਾ ਹੈ, ਇਹ ਮੁੰਡੇ ਦਾ ਮਾਣ ਕੀਤਾ ਗਿਆ ਹੈ। ਆ ਪੰਜਾਬ ਹਰਿਆਣੇ ਦੀਆਂ ਖਿਡਾਰਨਾਂ ਇਧਰਲੇ ਪਾਸੇ ਇਹ ਕਮਾਲ ਹੋਈ ਜਾਂਦੀ ਹੈ। ਆਸ਼ਾ ਇੱਕ ਤੋਂ ਬਾਅਦ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰੀ ਜਾਂਦੀ ਹੈ। ਸਮਣ ਗਿੱਲ ਫਿਰ ਤਿਆਰ ਹੈ, ਉਹ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ ਮੁੰਡਿਆਂ ਵਰਗੀ ਦੇਖਾ, ਕਟਿੰਗ ਵੀ ਕੀਤੀ ਹੋਈ ਹੈ, ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਏ ਸੁਮਨ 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 ਸੁਮਨ, ਟੱਕਰ ਦੀਪਕ ਦੇ ਨਾਲ ਤੇ ਸੁਮਨ ਦੇ ਲਈ ਤਾੜੀਆਂ ਮਾਰ ਦੋ ਜ਼ੋਰਦਾਰ। ਜੱਫੇ ਵੀ ਲਾਉਂਦੀ ਹੈ, ਕਬੱਡੀਆਂ ਵੀ ਪਾਉਂਦੀ ਹੈ, ਜਿੰਨੀਆਂ ਵੀ ਖਿਡਾਰਨ ਆਈਆਂ ਸਾਰੀਆਂ ਦੇ ਚਰਚੇ ਵਿਦੇਸ਼ਾਂ ਦੇ ਵਿੱਚ ਹੋਏ ਆ। ਇਧਰਲੇ ਪਾਸੇ ਦੇਖਦੇ ਆ ਫਿਰ
ਉਧਰ ਸਾਡੇ ਅਜੇ ਰਾਏਪੁਰ ਨਾਲ ਜਸ਼ਨ ਕਾਦਰਾਬਾਦ ਸਰਪੰਚ ਗੋਪੀ ਸਾਡਾ ਵੀਰ ਔਰ ਗੰਦਲੀ ਤੇ ਨਾਲ ਔਰ ਮਨੂ ਮੇਰਾ ਵੀਰ ਸੁਲਤਾਨਵਿੰਡ, ਗੋਪੀ ਕੋਟਲਾ ਔਰ ਸੋਨਾ ਸਾਡਾ ਵੀਰ ਬੱਜੂ ਮਾਨ ਤੇ ਨਾਲ ਭੋਲੂ ਅੰਮ੍ਰਿਤਸਰੀਆ, ਜੋਬਨ ਨਵਾਂ ਪਿੰਡ ਸਾਹਿਬ ਸਾਹਨੇਵਾਲ ਤੇ ਨਾਲ SEO ਭਲਵਾਨ ਝੀਤੇ, ਨਿਰਭਾਉ ਭਿੰਡਰ ਤੇ ਨਵ ਬਲਪੁਰੀਆਂ। ਸਾਰੇ ਸਤਿਕਾਰਯੋਗ ਵੀਰ ਹੈ, ਸਾਰੇ ਭਰਾਵਾਂ ਦਾ ਇਹ ਮਨਦੀਪ ਭਰਾ ਦੀਆਂ ਖੱਬੀਆਂ ਸੱਜੀਆਂ ਬਾਹਾਂ ਨੇ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਰੇਡ ਪੈ ਗਈ ਹੈ,
ਇੱਧਰ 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 ਫੇਰ ਕਬੱਡੀ। ਇਹ ਹੁਣ ਦੇਖਾਂਗੇ ਕੌਣ ਜੱਫਾ ਲੱਗਦਾ, ਪਰ ਉਧਰ ਪੁਆਇੰਟ ਫੇਰ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਆਇਆ। ਸੈਕਿੰਡ ਹਾਫ ਸ਼ੁਰੂ ਹੋ ਗਿਆ ਹੈ। ਓਪਨ ਦੀਆਂ ਦੋਨੇ ਟੀਮਾਂ, ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ ਤੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ। ਲੈ ਵੀ ਗੁਰਦਾਸ ਆਈਏ ਭਰਾ ਬਣ ਕੇ ਜਲਦੀ ਦੇ ਨਾਲ।
ਆਓ ਭੱਜ ਕੇ ਭਲਵਾਨ ਜੀ, ਆਓ ਭੱਜ ਕੇ। ਦੁਨੀਆ ਦੇ ਚੋਟੀ ਦੇ ਸਟਾਰ ਅੱਜ ਇਸ ਗਰਾਊਂਡ ਦਾ ਸ਼ਿੰਗਾਰ ਬਣਦੇ ਨੇ। ਮੈਂ ਬੇਨਤੀ ਕਰਾਂਗਾ ਦੋਨਾਂ ਟੀਮਾਂ ਨੂੰ ਕਿ ਜਲਦੀ ਆ ਜਾਣ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਵਰਸੀਜ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਜਲਦੀ ਆਉਣ ਦੋਨੇ ਟੀਮਾਂ, ਜਲਦੀ ਆਉਣ। ਸਾਹਮਣੇ ਰੇਡ ਪਾਉਣ ਦੇ ਲਈ ਆ ਕੁੜੀ ਮੇਰੇ ਵੀਰਿਓ ਇਸ ਵੇਲੇ ਸੀਮਾ ਹਰਿਆਣੇ ਦੀ ਵਧੀ ਹੋਈ ਆ। ਹੱਕ ਹਲਾਲ ਤੇ ਹੱਕਦਾਰੀ ਬਣੀ ਰਹੇ, ਰੱਬ ਕਰਕੇ ਨਾ ਬੱਚਿਆਂ ਦੀ ਜੱਗ ਤੇ ਸਰਦਾਰੀ ਬਣੀ ਰਹੇ।
ਜੱਗ ਤੇ ਸਰਦਾਰੀ ਬਣੀ ਰਹੇ, ਜੱਗ ਤੇ ਸਰਦਾਰੀ ਬਣੀ ਰਹੇ। ਦੋ ਟੀਮਾਂ ਖੇਡਦੀਆਂ, ਦੋਨਾਂ ਟੀਮਾਂ ਦੇ ਵਿੱਚ ਸਾਰੀਆਂ ਖਿਡਾਰਨਾਂ ਵਧੀਆ। ਲਓ ਕਰਮੀ ਤਿਆਰ ਆ ਕਬੱਡੀ ਪਾਉਣ ਦੇ ਲਈ। ਇਧਰਲੇ ਪਾਸੇ ਫਿਰ ਟੱਕਰ ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਬਈ ਕੁੜੀਆਂ ਦਾ ਮੈਚ ਵਧੀਆ ਲੱਗਦਾ, ਕਰ ਤਾੜੀਆਂ ਮਾਰ ਦੋ ਜ਼ੋਰਦਾਰ, ਕਿਉਂਕਿ ਇੱਕ ਸਾਫ ਸੁਥਰੀ ਕਬੱਡੀ ਚੱਲ ਰਹੀ ਹੈ। ਸਾਰੀ ਸੰਗਤ ਦਾ ਧੰਨਵਾਦ ਹੈ, ਬਹੁਤ ਵੱਡਾ ਮੇਲਾ।
ਲਓ ਸਾਹਮਣੇ ਆਸਾ ਦੀ ਰੇਡ ਆ ਮੇਰੇ ਵੀਰਿਓ। ਜਾਂ ਮਿੱਤਰਾਂ ਨੇ ਕੋਕਾ ਬਣਨਾ, ਜਾਂ ਬਣਨਾ ਪੈਰ ਤੇਰੀ ਦੀ ਝਾਂਜਰ, ਤੇਰੇ ਨਾਲ ਨਾਲ ਤੁਰਨਾ, ਜਾਂ ਬਣ ਜਾਣਾ ਗਾਨੀ ਤੇਰੀ ਦੇ ਮਣਕੇ। ਅੱਜ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਕਿ ਅੱਜ ਤੈਨੂੰ ਟੱਕਰਾਂਗੇ। ਆ ਟਵਿੰਕਲ ਹੈ, ਇਹਦਾ ਕੋਟ ਸੰਤੋਖ ਰਾਏ ਪਿੰਡ ਆ ਮੇਰੇ ਵੀਰਿਓ। ਕਿ ਸੋਫਿਆਂ ਵਾਲੇ ਕਮਰੇ ਵਿੱਚ ਜੋ ਮੇਰੀਆਂ ਤਸਵੀਰਾਂ ਸਾਫ ਸਫਾਈਆਂ ਕਰ ਲੈ, ਕਿਧਰੇ ਹੋ ਨਾ ਜਾਵਣ ਲੀਰਾਂ। ਪਹਿਲਾਂ ਇੱਕ ਦਿਨ ਵਸਾ ਨਾ ਖਾਧਾ, ਅੱਜ ਕਿ ਤੋਰੇ ਕੱਲੀ ਨੀ ਮਾਂ। ਇੱਕ ਘਰ ਤੇਰਾ ਜੋੜਿਆ ਤੇ ਦੂਜਾ ਜੋੜਨ ਚੱਲੀ ਨੀ ਮਾਂ। ਇੱਕ ਘਰ ਤੇਰਾ ਜੋੜਿਆ ਤੇ ਦੂਜਾ ਜੋੜਨ ਚੱਲੀ ਨੀ ਮਾਂ। ਇਹ ਹਰਿਆਣੇ ਦੀ ਸੋਰੀ ਕਬੱਡੀ ਪਾਉਂਦੀ ਐ, ਇਹ ਕਨੀ ਦੇ ਕਰਮੀ ਐ, ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ। ਪੰਜਾਬ ਹਰਿਆਣਾ ਆਓ ਵੇਖਾਂਗੇ। ਸੀਮਾ ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦੀ ਹੋਈ, ਇੱਕ ਅੰਕ ਦਾ ਵਾਧਾ ਕਰਦੀ ਹੋਈ। ਆ ਰੇਡ ਚੱਬੇ ਵਾਲਿਆ।
ਕਰਮੀ ਦੇ ਹਿੱਸੇ ਦੇ ਵਿੱਚ ਆ ਗਈ ਹੈ, ਫਿਰ ਕਰਮੀ ਕਬੱਡੀ ਪਾਉਣ ਦੇ ਲਈ ਤਿਆਰ ਹੈ। ਇਧਰ ਛੋਟਾ ਵੀਰ ਹੈ ਜਿਹਨੇ ਦੌੜ ਲਾਈ ਹੈ, 32 ਕਿਲੋਮੀਟਰ ਤੱਕ ਦੀ ਦੌੜ ਲਾਉਣ ਦਾ ਜਜ਼ਬਾ ਰੱਖਦਾ, ਜਰੂਰ ਮਾਣ ਸਨਮਾਨ ਕਰਿਓ। ਇਧਰ ਗੁੱਟ ਫੜਦੀਆਂ ਤੇ ਕੈਂਚੀ ਲੱਗਦੀ ਹੈ, ਕਿਉਂਕਿ ਖੇਡ ਪੰਬੇ ਦੇ ਵਿੱਚ ਹੈ। ਇਹ ਕਬੱਡੀ ਦਾ ਪਤਾ ਲੱਗਦਾ ਵੀ ਕਬੱਡੀ ਖੇਡੀ ਹੈ ਤਾਂ ਵਧੀਆ ਮੈਚ ਚੱਲ ਰਿਹਾ। ਬਿੱਕਰ ਪੰਧੇਰ ਹੈ, ਸੁੱਖਾ ਸਰਵਕੋਟ ਹੈ, ਦਿਲਬਾਗ ਸਿੰਘ ਜੀ ਘਰਿਆਲਾ ਘੁੱਲਾ ਮੰਗਾ ਸਰਾਏ। ਅੱਜ ਜ਼ਿੰਮੇਵਾਰੀਆਂ ਬਹੁਤ ਵੱਡੀਆਂ, ਇੱਕ ਹੀ ਮੈਚ ਤੇ ਇੱਕ ਹੀ ਬੜਾ ਤਕੜਾ ਖੇਡਿਆ ਜਾਣਾ ਹੈ।
ਉਧਰ ਅਰਸ਼ਦੀਪ ਰਸੂਲਪੁਰੀਆ ਵੀ ਟੌਪ ਦਾ ਮੱਲ ਹੈ। ਵੱਡੇ ਵੱਡੇ ਪਹਿਲਵਾਨ ਅੱਜ ਪਹੁੰਚੇ ਹੋਏ ਨੇ। ਗੁਰਮੀਤ ਸਿੰਘ ਜੀ ਕੈਨੇਡਾ, ਰਾਜਵਿੰਦਰ ਸਿੰਘ ਜੀ ਔਰ ਸਾਡੇ ਮੈਂਬਰ ਪਾਰਲੀਮੈਂਟ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਜਵਿੰਦਰ ਸਿੰਘ ਜੀ, ਹੈਪੀ ਕੈਨੇਡਾ, ਰਵੀ ਯੂਕੇ ਤੇ ਕਮਲ ਕੈਨੇਡਾ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਜਿੰਨੇ ਵੀ ਭਰਾ ਅੱਜ ਪਹੁੰਚੇ ਹੋਏ ਨੇ ਇੱਥੇ, ਵੱਡੀ ਜ਼ਿੰਮੇਵਾਰੀ ਹੈ। ਪਰ ਉਧਰ ਸਾਡੇ ਔਰ ਸਤਿਕਾਰਯੋਗ ਵੀਰ, ਜਿਨ੍ਹਾਂ ਵੀਰਾਂ ਦਾ ਵੱਡਾ ਰੋਲ ਹੈ, ਕਮਲ ਸੋਲ, ਯਾਦ ਯੂਕੇ, ਬਲਜੀਤ ਦੁਬਈ, ਮੰਨਾ stud farm, Gagan Chahal, Tajinder Canada, Kamal Canada, Happy Canada, Simma ਪੁਰਤਗਾਲ, ਲਵਲੀ ਕੈਨੇਡਾ ਤੇ ਗੁਰਸੇਵਕ ਚਾਲ ਕੈਨੇਡਾ ਤੋਂ ਆਇਆ ਹੋਇਆ ਹੈ। ਤੇ ਗੁਰਸਿੰਦਰ ਚਾਲ ਸਰਪੰਚ ਸਾਹਿਬ, ਇੰਦਰਵੀਰ ਚਾਲ ਤੇ ਜੋਬਨ ਚਾਲ ਨਿਊਜ਼ੀਲੈਂਡ ਤੋਂ ਵੱਡੇ ਰੋਲ ਨੇ ਅੱਜ ਇਹਨਾਂ ਵੀਰਾਂ ਦੇ। ਕਬੱਡੀ ਕੱਪ ਦੇ ਵਿੱਚ ਚੋਟੀ ਦਾ ਮੈਚ ਹੈ, ਇੱਕ ਪਾਸੇ ਪੰਜਾਬ ਤੇ ਦੂਜੇ ਪਾਸੇ
ਦੂਜੇ ਪਾਸੇ ਹਰਿਆਣਾ। ਬੇਨਤੀ ਹੈ ਅਗਲੇ ਮੈਚ ਦੀਆਂ ਟੀਮਾਂ ਜ਼ਰੂਰ ਆ ਜਾਣ ਜਲਦੀ ਦੇ ਨਾਲ। ਗੁਰਸ਼ਾਨ ਸ਼ਾਹ ਬਹੁਤ ਵੱਡਾ ਧੰਨਵਾਦ ਹੈ ਵੀਰ ਦਾ, ਕਿਉਂਕਿ ਗਰਾਊਂਡ ਤਿਆਰ ਕਰਨ ਦੇ ਵਿੱਚ ਵੀਰ ਨੇ ਬੜੀ ਮਿਹਨਤ ਕੀਤੀ ਹੈ। ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਗਰਾਊਂਡ ਤਿਆਰ ਕਰਕੇ ਖਿਡਾਰੀਆਂ ਦੇ ਲਈ ਦੇਣੀ ਇਹ ਕਿਸੇ ਕਿਸੇ ਦੇ ਹਿੱਸੇ ਦੇ ਵਿੱਚ ਆਉਂਦੀ ਹੈ। ਇਹ ਸੇਵਾ ਸਾਡੇ ਭਰਾ ਦੇ ਹਿੱਸੇ ਆਈ ਤੇ ਬਹੁਤ ਬਹੁਤ ਧੰਨਵਾਦ ਹੈ ਭਰਾ ਦਾ। ਬਲਜੀਤ ਸਾਡਾ ਵੀਰ ਦੁਬਈ ਤੋਂ ਆਪ ਆਇਆ ਹੋਇਆ ਹੈ, ਕਹਿੰਦਾ ਕਿਰਪਾ ਮਹਾਂਪੁਰਸ਼ਾਂ ਦੀ ਹੈ, ਬਾਪੂ ਹਰਨਾਮ ਸਿੰਘ ਦੀ ਬਹੁਤ ਕਿਰਪਾ ਹੈ। ਅੱਜ ਦਾ ਮੇਲਾ ਬਾਬਾ ਮਹਾਂਪੁਰਸ਼ਾਂ ਦਾ ਤੇ ਜੋਬਨ ਸਾਡਾ ਵੀਰ ਮਾਣ ਕਰਦੇ ਆ ਸਾਰੇ ਭਰਾ, ਕਿਉਂਕਿ ਪਿੰਡ ਦਾ ਮੇਲਾ ਹੁੰਦਾ ਹੈ ਤੇ 6 ਮਹੀਨੇ ਪਹਿਲਾਂ ਤਿਆਰੀਆਂ ਸਾਰੇ ਭਰਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਮੇਲਾ ਪਿੰਡ ਦਾ, ਟਾਪ ਦੇ ਮੱਲ ਸੱਦਣੇ, ਇਹ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਇਹ ਬੇਨਤੀ ਹੈ ਦੋਨੇ ਟੀਮਾਂ ਆ ਜਾਣ।
ਲਓ ਕਰਮੀ ਰੇਡ ਪਾਉਣ ਦੇ ਲਈ ਸੁਮਨ ਗਿੱਲ ਦਾ ਵੀ ਕਹਿੰਦੇ ਨਾ ਵੱਡਾ, ਪਰ ਪੁੱਠੀ ਕੋਈ ਪੁੱਠੀ ਕੈਂਚੀ ਪਾ ਕੇ ਕਰੇ ਤੰਗ ਮਿੱਤਰੋ। ਆ ਜੋ ਵੇਖ ਲੋ ਕਬੱਡੀ ਵਾਲੇ ਰੰਗ ਮਿੱਤਰੋ, ਇਹ ਕੁੜੀਆਂ ਬੱਲੇ ਬੱਲੇ ਕਰਾ ਰਹੀਆਂ। ਆਹ ਵੇਖਾਂਗੇ, ਕਿਤਾਬ ਤਾਂ ਹਰ ਕੋਈ ਲੈ ਲੈਂਦਾ ਪਰ ਪੜ੍ਹਨਾ ਔਖਾ ਹੈ। ਮੰਜ਼ਲ ਵੀ ਰੱਬ ਦੇ ਦਿੰਦਾ ਪਰ ਮੰਜ਼ਲ ਤੇ ਖੜਨਾ ਔਖਾ ਹੈ। ਜਿਹੜਾ ਧਰਤੀ ਨੂੰ ਭੁੱਲਦਾ ਟਿਕਦਾ ਨਹੀਂ ਅਸਮਾਨ ਵਿੱਚ ਚਿਰ ਬਾਹਲਾ, ਮਿਹਨਤ ਬੜੀ ਕਰਨੀ ਪੈਂਦੀ ਹੈ। ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ ਕਿ ਮਿਹਨਤ ਬੜੀ ਕਰਨੀ ਪੈਂਦੀ ਹੈ। ਦਲਬਾਗ ਸਿੰਘ ਜੀ ਘਰਿਆਲਾ ਸਾਹਿਬ, ਮਾਗੇ ਸਰਾਂ ਵਾਲਾ ਘੁੱਲਾ ਤੇ ਸਰਬਕੋਟੀਆ ਸੁੱਖਾ ਬਿੱਕਰ ਪੰਧੇਰ ਵੱਡਾ ਨਾਂ ਤੇ ਚੱਲਦਾ ਹੋਇਆ ਮੈਚ ਦੁਨੀਆ ਦੀ ਮੰਨੀ ਪਰਮੰਨੀ ਵੈਬਸਾਈਟ kabaddi365 ਤੇ ਰੇਡ ਪਾਉਣ ਦੇ ਲਈ ਕੁੜੀ ਵਧੀ ਹੋਈ ਹੈ। ਆਹ ਕੁੜੀ ਹੈ ਪੰਜਾਬ ਦੀ ਮਟਿਆਰ ਮੇਰੇ ਵੀਰੋ, ਪਰ ਦੂਜੇ ਪਾਸੇ ਹਰਿਆਣੇ ਦੀ ਸੋਰੀ ਟੱਚ ਮਾਰਿਆ, ਪੁਆਇੰਟ ਧਾਵੀ ਦੇ, ਪੁਆਇੰਟ ਆ ਰੇਡਰ ਦਾ। ਅਗਲਾ ਮੈਚ ਜਿਹੜਾ ਨਾ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਆਰ ਦੁਨੀਆ ਦੇ ਚੋਟੀ ਦੇ ਸਟਾਰ ਖੇਡਣੇ ਆ ਮੇਰੇ ਵੀਰੋ, ਤੇ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਇਹ ਵੀ ਟੀਮਾਂ ਤਿਆਰ ਬਰ ਤਿਆਰ ਹੋ ਜਣੋ। ਇੱਕ ਦੋ ਕੁਸ਼ਤੀਆਂ ਨੇ, ਮੈਂ ਚਾਹਾਂਗਾ ਉਹ ਵੀ ਮੱਲ ਤਿਆਰ ਬਰ ਤਿਆਰ ਹੋ ਜਾਣ। ਚੋਟੀ ਦੇ ਮੱਲ, ਟੌਪ ਦੇ ਮੱਲ ਇਸ ਧਰਤੀ ਨੇ ਪੈਦਾ।